ਧਾਰੀਵਾਲ ਵੱਡਾ ਹਾਦਸਾ, ਸਵਾਰੀਆਂ ਦੀ ਭਰੀ ਬੱਸ, ਪ੍ਰਾਈਵੇਟ ਨਿੱਜੀ ਕੰਪਨੀ ਦੀ ਬੱਸ ਦਾ ਹੋਇਆ ਐਕਸੀਡੈਂਟ। ਜਾਣਕਾਰੀ ਅਨੁਸਾਰ ਬੱਸ ਦੇ ਕੰਡਕਟਰ ਤੇ ਹੋਰਾਂ ਨੇ ਜਾਣਕਾਰੀ ਦਿੱਤੀ ਕਿ ਅੰਮ੍ਰਿਤਸਰ ਤੋਂ ਪਠਾਨਕੋਟ ਜਾ ਰਹੀ ਇੱਕ ਨਿੱਜੀ ਕੰਪਨੀ ਦੀ ਪ੍ਰਾਈਵੇਟ ਬੱਸ ਜੋ ਧਾਰੀਵਾਲ ਰਨੀਆ ਬਾਈਪਾਸ ਤਰੀਜਾ ਨਗਰ ਦੇ ਕੋਲ ਪਹੁੰਚੀ ਤਾਂ ਮਗਰੋਂ ਆ ਰਹੇ ਇੱਕ ਟਰੱਕ ਨੇ ਉਸ ਨੂੰ ਸਾਈਡ ਮਾਰ ਦਿੱਤੀ, ਜਿਸ ਨਾਲ ਸਵਾਰੀਆਂ ਦੀ ਭਰੀ ਬੱਸ ਇੱਕ ਟਰੈਕਟਰ ਦੇ ਨਾਲ ਟਕਰਾਈ ਅਤੇ ਰੁੱਖ ਵਿੱਚ ਜਾ ਵੱਜੀ, ਜਿਸ ਨਾਲ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ, ਪਰ ਟਰੈਕਟਰ ਅਤੇ ਬੱਸ ਦਾ ਨੁਕਸਾਨ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਟਰੱਕ ਡਰਾਈਵਰ ਸਾਈਡ ਮਾਰ ਕੇ ਟਰੱਕ ਲੈ ਕੇ ਫਰਾਰ ਹੋ ਗਿਆ। ਮੌਕੇ ਤੇ ਪਹੁੰਚੀ ਥਾਣਾ ਧਾਰੀਵਾਲ ਦੀ ਪੁਲਿਸ ਸਾਰੀ ਘਟਨਾ ਦੀ ਜਾਂਚ ਕਰ ਰਹੀ ਹੈ। ਤਸਵੀਰਾਂ ਤੁਹਾਡੀ ਸਕਰੀਨ ਦੇ ਉੱਪਰ ਸਾਂਝੀਆਂ ਕਰ ਰਹੇ ਹਾਂ ਧਾਰੀਵਾਲ ਰਨੀਆ ਬਾਈਪਾਸ ਤਰੀਜਾ ਨਗਰ ਦੀਆਂ ਹਨ, ਜਿੱਥੇ ਇੱਕ ਬੱਸ ਦਾ ਐਕਸੀਡੈਂਟ ਹੋਇਆ ਹੈ, ਪਰ ਸਵਾਰੀਆਂ ਦਾ ਬਚਾਅ ਹੋ ਗਿਆ। ਬੱਸ ਟਰੈਕਟਰ ਨਾਲ ਟਕਰਾਈ ਸੀ ਅਤੇ ਰੁੱਖ ਦੇ ਵਿੱਚ ਜਾ ਵੱਜੀ। ਤਸਵੀਰਾਂ ਤੁਹਾਡੀ ਸਕਰੀਨ ਦੇ ਉੱਪਰ ਹਨ। ਟਰੈਕਟਰ ਅਤੇ ਬੱਸ ਦਾ ਐਕਸੀਡੈਂਟ ਜੋ ਹੋਇਆ ਹੈ, ਇਹ ਤੁਹਾਨੂੰ ਲਾਈਵ ਤਸਵੀਰਾਂ ਧਾਰੀਵਾਲ ਬਾਈਪਾਸ ਰਨੀਆ ਤੋਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। Tv news India ਦੋ ਸੌ ਪੈਂਹਠ ਚੈਨਲ ਤੇ ਸਕਰੀਨ ਦੇ ਉੱਪਰ ਤਸਵੀਰਾਂ ਦਿਖਾਈਆਂ ਜਾ ਰਹੀਆਂ ਹਨ। ਮੌਕੇ ਤੇ ਪੁਲਿਸ ਵੀ ਪਹੁੰਚੀ ਹੈ ਅਤੇ ਮਾਮਲੇ ਦੀ ਪੂਰੀ ਘਟਨਾ ਜੋ ਐਕਸੀਡੈਂਟ ਹੋਇਆ ਉਸ ਦੀ ਜਾਂਚ ਕਰ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਟਰੱਕ ਡਰਾਈਵਰ ਸਾਈਡ ਮਾਰ ਕੇ ਫਰਾਰ ਹੋ ਗਿਆ ਸੀ, ਜਿਸ ਦਾ ਪਿੱਛਾ ਕੀਤਾ ਪਰ ਕਾਬੂ ਨਹੀਂ ਆਇਆ। ਉਸ ਦਾ ਕੁਝ ਪਤਾ ਨਹੀਂ ਲੱਗਿਆ ਕਿ ਉਹ ਕਿੱਧਰ ਨੂੰ ਚਲਾ ਗਿਆ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ। ਕੀ ਨਾਂ ਹੈ ਆਪਣਾ, ਕੀ ਮਸਲਾ ਐਕਸੀਡੈਂਟ ਹੋਇਆ?
ਮ- ਮੇਰਾ ਨਾਮ ਹਰਿੰਦਰ ਸਿੰਘ ਹੀ ਆ, ਮੈਂ ਸਾਨੀ ਬੱਸ ਦਾ ਅੱਡਾ ਇੰਚਾਰਜ। ਗੱਡੀ ਜੀ ਵੀ ਬਟਾਲਿਓ ਚੱਲ ਕੇ ਆ ਰਹੀ ਹੈ ਜੀ ਧਾਰੀਵਾਲ ਤੋਂ। ਜਦੋਂ ਰਨੀਆ ਬਾਈਪਾਸ ਲਾਗੇ ਗੱਡੀ ਤਾਂ ਚੜੀ ਆ ਮੇਨ ਰੋਡ ਦੇ ਉੱਪਰ, ਪਿੱਛੋਂ ਬਾਈਪਾਸ ਤੋਂ ਤੇਜ਼ ਰਫ਼ਤਾਰ ਨਾਲ ਟਰੱਕ ਆ ਰਿਹਾ ਸੀ, ਉਹਨੇ ਆ ਕੇ ਗੱਡੀ ਨੂੰ ਟੱਕਰ ਮਾਰੀ। ਗੱਡੀ ਬੇਕਾਬੂ ਹੋ ਕੇ ਜੀ ਟਰੈਕਟਰ ਦੇ ਵਿੱਚ ਆ ਕੇ ਵੱਜੀ ਹੈ ਜੀ। ਬਾਕੀ ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ, ਜੋ ਟਰੱਕ ਦਾ ਅਹ, ਬੱਸ ਦਾ ਤੇ ਉਹ ਟਰੈਕਟਰ ਦਾ ਨੁਕਸਾਨ ਹੋਇਆ ਜੀ। ਬਾਕੀ ਚਲੋ ਪਰਮਾਤਮਾ ਦੀ ਕਿਰਪਾ ਨਾਲ ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ ਜੀ।
ਸਵਾਰੀਆਂ ਬਚ ਗਈਆਂ?
ਸਵਾਰੀਆਂ ਸਭ ਸੇਫ ਆ ਜੀ, ਸਵਾਰੀਆਂ ਬਕਾਇਦਾ ਦੂਸਰੀ ਗੱਡੀ 'ਚ ਬਿਠਾ ਕੇ ਭੇਜਤੀਆਂ ਜੀ।
ਟਿੱਪਰ ਵਾਲਾ ਫੜਿਆ ਗਿਆ ਕਿ ਜਾਂ
ਨਹੀਂ ਜੀ, ਟਿੱਪਰ ਵਾਲਾ ਫਰਾਰ ਹੋ ਗਿਆ ਜੀ। ਉਹਦੇ ਮਗਰ ਬੇਅੰਤ ਕਾਲਜ ਤੱਕ ਗੱਡੀ ਗਈ ਆ, ਪਰ ਉਹ ਪਤਾ ਨਹੀਂ ਜਾਂ ਤੇ ਉਹਨੇ ਕਿਸੇ ਪਿੰਡ ਨੂੰ ਗੱਡੀ ਪਾਲੀ ਆ, ਕਿਉਂਕਿ ਉਹਨੂੰ ਪਤਾ ਸੀ ਵੀ ਅੱਗੇ ਬੱਬਰੀ ਬਾਈਪਾਸ ਤੇ ਨਾਕਾ ਵਾ।
ਬੱਸ ਜਾ ਕਿੱਥੇ ਰਹੀ ਹੈ?
ਬੱਸ ਪਠਾਨਕੋਟ ਜਾ ਰਹੀ, ਅੰਮ੍ਰਿਤਸਰੋਂ ਚੱਲ ਕੇ ਆ ਰਹੀ ਜੀ।
ਬਈ ਕੀ ਨਾਂ ਹੈ ਆਪਣਾ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਹਾਂਜੀ, ਸਾਨੀ ਬੱਸ ਦੇ ਕੰਡਕਟਰ?
ਹਾਂਜੀ ਹਾਂਜੀ।
ਕੀ ਕਿੱਥੇ ਐਕਸੀਡੈਂਟ ਹੋਇਆ?
ਇਹ ਸਾਰਾ ਧਾਰੀਵਾਲ ਤੋਂ ਨਿਕਲਿਆ ਜੀ, ਬਾਈਪਾਸ ਤੇ ਗੱਡੀ ਚੜ ਰਹੀ ਆ, ਉਧਰੋਂ ਬਾਰ-ਬਾਰ ਟਿੱਪਰ ਆ ਰਿਹਾ ਜੀ ਬਹੁਤ ਸਪੀਡ 'ਚ। ਜੋ ਗੱਡੀ ਬਿਲਕੁਲ ਸਾਹਮਣੇ ਆ ਗਈ ਆ, ਉਹਨੇ ਪਿੱਛੋਂ ਅਗਲੇ ਪਾਸੇ ਮੂੰਹ ਨਾਲ ਮੂੰਹ ਮਾਰਿਆ। ਜਦੋਂ ਗੱਡੀ ਮੂੰਹ ਨਾਲ ਮੂੰਹ ਲੱਗਾ, ਗੱਡੀ ਧੱਕੇ ਨਾਲ ਥੱਲੇ ਲੱਗੀ ਹੈ। ਇੰਨਾ ਚੰਗਾ ਹੀ ਗਾੜੀ ਰੋਕਿਆ ਗਿਆ, ਰੁੱਖ ਨਾਲ ਟੱਚ ਕਰਕੇ ਗੱਡੀ ਡੱਕੀ ਗਈ ਹੈ ਤੇ ਸਵਾਰੀ ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ, ਸਵਾਰੀਆਂ ਬਿਲਕੁਲ ਸੇਫ ਆ ਤੇ ਦੂਜੀ ਗੱਡੀ ਸਵਾਰੀਆਂ ਭਾ ਕੇ ਭੇਜ ਦਿੱਤੀ ਆ। ਹਾਂਜੀ।